ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ ਸਾਰੇ? ਅੱਜ ਨਾ ਬਾਈ ਜੀ ਸ਼ੇਰੇ ਪੰਜਾਬ ਪੈਲਸ 'ਚ ਅੱਜ ਪਹਿਲਾ ਪ੍ਰੋਗਰਾਮ ਆ। ਅੱਜ 9 ਨਵੰਬਰ ਤੇ ਦਿਨ ਐਤਵਾਰ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਵੇਂ ਕਰਨਲ ਸਾਹਿਬ ਦਾ ਪੈਲਸ ਆ ਇਹ, ਤੇ ਚਲਾ ਇਹਨੂੰ ਗੁਰਪ੍ਰੀਤ ਅਖਬਾਰ ਵਾਲਾ ਮੁੰਡਾ ਰਿਹਾ। ਤੇ ਆਪਾਂ ਵੱਧ ਤੋਂ ਵੱਧ ਸਾਥ ਦਈਏ ਭਰਾ ਦਾ। ਵੀਡੀਓ ਸਾਰੇ ਜਾਣੇ ਬਾਈ ਬਣਾ ਨਾ, ਸਾਰੇ ਜਾਣੇ ਪੂਰੀ ਜ਼ਰੂਰ ਦੇਖਿਓ ਤੇ ਆਪਾਂ ਸਾਥ ਦਈਏ ਭਰਾ ਦਾ। ਬਾਕੀ ਗੁਰਪ੍ਰੀਤ ਬਾਈ ਖੜਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਜੀ, ਉੱਠੇ ਆਏ ਗਰੀਬੀ ਚੋਂ, ਅਖਬਾਰਾਂ ਦਾ ਕੰਮ ਕਰਦੇ ਸੀਗੇ। ਮਹਾਰਾਜ ਨੇ ਮਤਲਬ ਦਿੱਤੀ ਤਰੱਕੀ, ਇੱਥੋਂ ਤੱਕ ਪਹੁੰਚੇ ਆ। ਪੈਲਸ ਬਣਾਇਆ ਸਰਦਾਰ ਕਰਨਲ ਦਰਸ਼ਨ ਸਿੰਘ ਜੀ, ਉਹਨਾਂ ਦੀ ਬਦੌਲਤ, ਉਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਇਹ ਪੈਲਸ ਚਲਾ ਰਹੇ ਹਾਂ ਜੀ। ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਜ਼ਰੂਰ ਸਾਥ ਦਿਓ, ਠੀਕ ਹੈ। ਤੁਹਾਡੇ ਪਿੰਡਾਂ ਵਾਲੇ ਆ, ਪਿੰਡਾਂ 'ਚੋਂ ਉੱਠੇ ਆ, ਪਿੰਡਾਂ ਵਾਲੇ ਹੀ ਸਾਥ ਦਿੰਦੇ ਹੁੰਦੇ ਪਿੰਡਾਂ ਵਾਲਿਆਂ ਦਾ, ਤਾਂ
ਆਪਣਾ ਹੱਕ ਬਣਦਾ ਵੀ ਆ ਬਾਈ ਸਾਥ ਦਈਏ ਨਾ, ਕਿਉਂਕਿ ਗੁਰਪ੍ਰੀਤ ਨਾ ਬਾਈ ਧੁੰਦਾਂ ਹੁੰਦੀਆਂ, ਆਪਾਂ ਤਾਂ ਰਜਾਈਆਂ 'ਚ ਪਏ ਹੁੰਦੇ ਆ। 5 ਵਜੇ ਕਿੰਨੀਆਂ ਧੁੰਦਾਂ ਹੁੰਦੀਆਂ ਵੇਖ ਲਓ, ਮੇਰੇ ਵੇਖਣ ਦੀਆਂ ਗੱਲਾਂ। 5 ਵਜੇ ਜਾਣਾ ਨੇ ਕਿ ਨਹੀਂ ਗੁਰ? ਪਹਿਲਾਂ ਸਕੂਟਰੀ ਹੁੰਦੀ ਸੀ, ਮੁੜ ਕੇ ਮੋਟਰਸਾਈਕਲ ਲੈ ਲਿਆ।
ਹਾਂਜੀ, ਹਾਂ, 5 ਵਜੇ। ਪਹਿਲਾਂ ਸਕੂਟਰੀ ਹੁੰਦੀ, ਹਾਂ, ਪਹਿਲਾਂ ਸਕੂਟਰੀ ਸੀਗੀ, ਪੈਂਥਰ ਸਕੂਟਰੀ, ਹਾਂਜੀ ਹਾਂ।
ਸਕੂਟਰੀ ਪੈਂਥਰ ਸਕੂਟਰੀ ਹੁੰਦੀ ਹੈ ਨਾ। ਸਕੂਟਰੀ ਤੇ ਬਾਈ 5 ਵਜੇ ਧੁੰਦਾਂ 'ਚ ਕੌਣ ਉੱਠਦਾ ਯਾਰ? 7 ਵਜੇ ਨੂੰ ਤਾਂ ਆਪਣੇ ਪਿੰਡ ਅਖਬਾਰ ਆ ਜਾਂਦਾ ਸੀ ਸਮਾਧ। ਠੀਕ ਆ ਬਾਈ ਜੀ, ਦਿਓ ਸਾਥ ਤੇ ਬਾਕੀ ਵੀਡੀਓ ਬਾਈ ਬਣੇ ਸਾਰੇ ਜਣੇ ਜ਼ਰੂਰ ਦੇਖਿਓ, ਬਾਅਦ ਚ ਦਿਖਾਉਣੇ ਹੁਣ ਪੈਲਸ ਦੀ ਵੀਡੀਓ। ਠੀਕ ਆ ਗੁਰਪ੍ਰੀਤ?
ਓਕੇ ਬਾਈ, thank you.
ਜਿਵੇਂ ਨਾ ਬਾਈ ਜੀ ਆਪਣੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਲਾਇਆ ਹੁੰਦਾ ਪੈਲਸਾਂ 'ਤੇ, ਉਸ ਹਿਸਾਬ ਨਾਲ ਨਾ ਗੁਰਪ੍ਰੀਤ ਬਾਈ ਨੇ ਆਪਣੇ ਇੱਕ ਸਮਾਧ ਭਾਈ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਲਾਇਆ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ। ਜਿਵੇਂ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਪੈਲਸ ਹੁੰਦੇ ਆ, ਉਸ ਹਿਸਾਬ ਨਾਲ ਤਿਆਰ ਕੀਤਾ, ਬਹੁਤ ਵਧੀਆ ਪੈਲਸ ਬਣਿਆ। ਤਾਂ ਆਪਣਾ ਹੱਕ ਬਣਦਾ ਵੀ ਆਪਾਂ ਇਹ ਨਾ ਹੋਵੇ ਪਿੰਡ ਛੱਡ ਕੇ ਆਪਾਂ ਸ਼ਹਿਰਾਂ ਨੂੰ ਭੱਜ ਗਏ, ਅਤੇ ਆਪਣੇ ਸਾਰੇ ਭਰਾ ਆਪਾਂ ਗੁਰਪ੍ਰੀਤ ਬਾਈ ਦਾ ਸਾਥ ਦਈਏ ਤਾਂ ਜੋ ਉਹਦਾ ਵੀ ਹੌਸਲਾ ਵਧੇ। ਠੀਕ ਆ ਜੀ।